ਗੋਇੰਦਵਾਲ ਥਰਮਲ ਪਾਵਰ ਪਲਾਂਟ ਨੂੰ ਲੈ ਕੇ ਭਾਜਪਾ ਦਾ ਆਮ ਆਦਮੀ ਪਾਰਟੀ ਤੇ ਵਾਰ, ਤੁਸੀਂ ਵੀ ਸੁਣੋ ਕੀ ਕੁਝ ਕਿਹਾ ਭਾਜਪਾ ਨੇ।
ਖਰੀਦਿਆ ਹੈ ਔਰ ਮਾਨ ਸਾਹਿਬ ਉਹਦੀ ਵਾਹ ਵਾਹੀ ਵੀ ਲੁੱਟ ਰਹੇ ਨੇ, ਚੰਗੀ ਗੱਲ ਹੈ। ਪਰ ਮੈਂ ਇੱਕ ਬੇਨਤੀ ਜ਼ਰੂਰ ਮਾਨ ਸਾਹਿਬ ਨੂੰ ਕਰਨੀ ਹੈ ਕਿ ਪੰਜਾਬ ਦੇ ਅੰਦਰ ਇਸ ਵੇਲੇ ਇੰਡਸਟਰੀ ਨੂੰ ਦੇਸ਼ 'ਚ ਸਭ ਤੋਂ ਜ਼ਿਆਦਾ ਮਹਿੰਗੀ ਬਿਜਲੀ ਮਿਲ ਰਹੀ ਹੈ। ਜਦੋਂ ਕਾਂਗਰਸ ਸਰਕਾਰ ਨੇ ਆਪਣਾ ਰਾਜ ਛੱਡਿਆ ਸੀ ਤੇ ਛੇ ਰੁਪਏ ਪੰਜ ਪੈਸੇ ਪਰ ਯੂਨਿਟ ਬਿਜਲੀ ਉਹਨਾਂ ਨੂੰ ਦੇਣੀ ਪੈ ਰਹੇ ਸੀਗੇ, ਉਹਦੇ 'ਚ ਵੀ ਇੱਕ ਰੁਪਏ ਪੰਜ ਪੈਸੇ ਦੀ ਸਬਸਿਡੀ ਸੀ, ਯਾਨੀ ਪੰਜ ਰੁਪਏ ਪ੍ਰਤੀ ਯੂਨਿਟ ਬਿਜਲੀ ਇੰਡਸਟਰੀ ਨੂੰ ਮਿਲਦੀ ਸੀ। ਪਰ ਮਾਨ ਸਾਹਿਬ ਦੀ ਸਰਕਾਰ 'ਚ ਚਾਲੀ ਪੈਸੇ ਪ੍ਰਤੀ ਯੂਨਿਟ ਰੇਟ ਵੱਧ ਗਿਆ ਔਰ ਇਸ ਵੇਲੇ ਇੰਡਸਟਰੀ ਨੂੰ ਛੇ ਰੁਪਏ ਪੰਤਾਲੀ ਪੈਸੇ ਦੇਣੇ ਪੈ ਰਹੇ ਆ। ਇਹਨਾਂ ਨੇ ਫਿਕਸ ਚਾਰਜ ਵੀ ਤੀਹ ਰੁਪਏ ਪਰ ਕਿਲੋਵਾਟ ਵਧਾਤੇ ਹੈ। ਔਰ ਇਹਦੇ ਨਾਲ ਨਾਲ ਜਿਹੜੀ ਨਵੀਂ ਇੰਡਸਟਰੀਅਲ ਪਾਲਿਸੀ ਆਈ ਹੈ, ਉਹ ਇਹ ਕਹਿ ਰਹੀ ਹੈ ਕਿ ਇੰਡਸਟਰੀ ਨੂੰ ਹਰ ਸਾਲ ਪੰਜ ਫੀਸਦੀ ਹੋਰ ਮਹਿੰਗੀ ਬਿਜਲੀ ਮਿਲਿਆ ਕਰੇਗੀ। ਇਸੇ ਤਰ੍ਹਾਂ ਹੀ ਕਮਰਸ਼ੀਅਲ ਯੂਨਿਟਸ ਦਾ ਹਾਲ ਹੈ, ਉੱਥੇ ਤਾਂ ਬਿਜਲੀ ਹੋਰ ਵੀ ਜ਼ਿਆਦਾ ਮਹਿੰਗੀ ਮਿਲ ਰਹੀ ਹੈ ਮਾਨ ਸਾਹਿਬ, ਨੌਂ ਰੁਪਏ ਤੋਂ ਲੈ ਕੇ ਦਸ ਰੁਪਏ ਪ੍ਰਤੀ ਯੂਨਿਟ ਮਿਲ ਰਹੀ ਹੈ। ਹੁਣ ਜਦੋਂ ਤੁਸੀਂ ਇੰਡਸਟਰੀ ਨੂੰ ਮਹਿੰਗੀ ਬਿਜਲੀ ਦਿੰਦੇ ਹੋ, ਕਮਰਸ਼ੀਅਲ ਯੂਨਿਟਸ ਨੂੰ ਮਹਿੰਗੀ ਬਿਜਲੀ ਦਿੰਦੇ ਹੋ, ਤੇ ਉਹਦਾ ਬੋਝ ਕਿਤੇ ਨਾ ਕਿਤੇ ਆਮ ਜਨਤਾ ਤੇ ਹੀ ਪੈਂਦਾ ਹੈ। ਸੋ ਇੱਕ ਤਰਫ ਤੁਸੀਂ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦੇ ਕੇ ਜੇ ਥੋੜੀ ਰਿਆਇਤ ਦੇ ਰਹੇ ਹੋ, ਤੇ ਓਨਾ ਹੀ ਉਹਨਾਂ ਨੂੰ ਜੇਬ ਚੋਂ ਦੂਜੇ ਬੰਨੇ ਨਿਕਲ ਜਾਂਦਾ ਜਦੋਂ ਮਹਿੰਗੀਆਂ ਚੀਜ਼ਾਂ ਖਰੀਦਦੇ ਨੇ, ਕਿਉਂਕਿ ਇੰਡਸਟਰੀ ਤੇ ਕਮਰਸ਼ੀਅਲ ਯੂਨਿਟਸ ਨੂੰ ਬਿਜਲੀ ਮਹਿੰਗੀ ਮਿਲ ਰਹੀ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਹੁਣ ਜੇ ਨਵਾਂ ਥਰਮਲ ਪਾਵਰ ਪਲਾਂਟ ਲਿਆ ਹੈ ਤੇ ਘੱਟੋ ਘੱਟ ਇੰਡਸਟਰੀ ਔਰ ਕਮਰਸ਼ੀਅਲ ਯੂਨਿਟ ਇਹਨਾਂ ਨੂੰ ਜਿਹੜੀ ਬਿਜਲੀ ਹੈ ਪੰਜ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਤੁਸੀਂ ਦੇਣੀ ਸ਼ੁਰੂ ਕਰੋ, ਕਿਉਂਕਿ ਇੰਡਸਟਰੀ ਦੀ ਗਰੋਥ ਵੀ ਤਾਂ ਹੀ ਹੋਏਗੀ ਔਰ ਸੂਬੇ 'ਚ ਕਮਰਸ਼ੀਅਲ ਐਕਟੀਵਿਟੀ ਵੀ ਤਾਂ ਹੀ ਹੋਰ ਵਧੇਗੀ ਔਰ ਨਵੇਂ ਰੋਜ਼ਗਾਰ ਦੇ ਸਾਧਨ ਵੀ ਪੈਦਾ ਹੋਣਗੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ਼ਤਿਹਾਰਾਂ ਤੇ ਪੈਸੇ ਨਾ ਖਰਚ ਕਰਕੇ ਔਰ ਝੂਠੀ ਵਾਹਵਾਹੀ ਦੇ ਚੱਕਰ 'ਚ ਨਾ ਪੈ ਕੇ ਇਹਦਾ ਲਾਭ ਜਿਹੜਾ ਹੈ ਉਹ ਇੰਡਸਟਰੀ ਔਰ ਕਮਰਸ਼ੀਅਲ ਯੂਨਿਟਸ ਨੂੰ ਦਿਓਗੇ ਔਰ ਪੰਜ ਰੁਪਏ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਜਿਹੜੇ ਆ ਇਹਨਾਂ ਦੀ ਕਰੋਗੇ। ਬਹੁਤ ਬਹੁਤ ਧੰਨਵਾਦ।